ਗੱਡੀਆਂ ਦੇ ਟਾਇਰ ਚੋਰੀ ਕਰਕੇ ਗੱਡੀ ਨੂੰ ਇੱਟਾਂ ਦੇ ਸਹਾਰੇ ਛੱਡ ਜਾਣ ਵਾਲਾ ਗਿਰੋਹ ਇੱਕ ਵਾਰ ਫੇਰ ਤੋਂ ਐਕਟਿਵ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਲੁਧਿਆਣਾ ਦੇ ਸਿਵਲ ਲਾਈਨ ਏਰੀਆ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਨੂੰ ਜਿਹੜਾ ਇੱਟਾਂ ਦੇ ਸਹਾਰੇ ਇਹ ਚੋਰ ਖੜਾ ਕਰਕੇ ਛੱਡ ਗਏ ਨੇ ਤੇ ਟਾਇਰ ਜਿਹੜੇ ਇਹਨਾਂ ਦੇ ਵੱਲੋਂ ਲਾਹ ਕੇ ਇਹ ਲੈ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋ ਤਿੰਨ ਗੱਡੀਆਂ ਜਿਹੜੀਆਂ ਕਿ ਚੋਰਾਂ ਨੇ ਦੋ ਤਿੰਨ ਗੱਡੀਆਂ ਨੂੰ ਨਿਸ਼ਾਨਾ ਬਣਾਇਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਤਾਂ ਕੈਦ ਹੋਈਆਂ ਨੇ ਤਸਵੀਰਾਂ ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚ। ਸੀਸੀਟੀਵੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਚੋਰ ਆਉਂਦੇ ਨੇ, ਉਸ ਤੋਂ ਬਾਅਦ ਗੱਡੀ ਦੇ ਟਾਇਰ ਖੋਲਦੇ ਨੇ ਤੇ ਗੱਡੀ ਨੂੰ ਜਿਹੜਾ ਕਿ ਇੱਟਾਂ ਦਾ ਸਹਾਰਾ ਦੇ ਕੇ ਛੱਡ ਜਾਂਦੇ ਨੇ ਤੇ ਟਾਇਰ ਲਾਹ ਕੇ ਲੈ ਜਾਂਦੇ ਨੇ। ਤਾਂ ਜਦੋਂ ਇਸ ਮਾਮਲੇ ਦੇ ਬਾਰੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਸ ਦੇ ਆਧਾਰ ਦੇ ਉੱਤੇ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਹੈ ਕਿ ਤੁਸੀਂ ਜ਼ਰੂਰ ਆਪਣੇ ਘਰਾਂ ਦੇ ਬਾਹਰ ਨਜ਼ਰ ਰੱਖੋ, ਚੌਕੀਦਾਰ ਰੱਖੋ, ਜੇਕਰ ਤੁਹਾਨੂੰ ਕੋਈ ਸ਼ੱਕੀ ਲੱਗਦਾ ਹੈ ਤਾਂ ਉਸ ਦੀ ਉਸ ਦੀ ਇਤਲਾਹ ਜ਼ਰੂਰ ਪੁਲਿਸ ਤੱਕ ਪਹੁੰਚਾਓ। ਗੱਡੀਆਂ ਦੇ ਟਾਇਰ ਚੋਰੀ ਕਰਕੇ ਗੱਡੀ ਨੂੰ ਇੱਟਾਂ ਦੇ ਸਹਾਰੇ ਛੱਡ ਜਾਣ ਵਾਲਾ ਗਿਰੋਹ ਇੱਕ ਵਾਰ ਫੇਰ ਤੋਂ ਐਕਟਿਵ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਲੁਧਿਆਣਾ ਦੇ ਸਿਵਲ ਲਾਈਨ ਏਰੀਆ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਨੂੰ ਜਿਹੜਾ ਇੱਟਾਂ ਦੇ ਸਹਾਰੇ ਇਹ ਚੋਰ ਖੜਾ ਕਰਕੇ ਛੱਡ ਗਏ ਨੇ ਤੇ ਟਾਇਰ ਜਿਹੜੇ ਇਹਨਾਂ ਦੇ ਵੱਲੋਂ ਲਾਹ ਕੇ ਇਹ ਲੈ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋ ਤਿੰਨ ਗੱਡੀਆਂ ਜਿਹੜੀਆਂ ਕਿ ਚੋਰਾਂ ਨੇ ਦੋ ਤਿੰਨ ਗੱਡੀਆਂ ਨੂੰ ਨਿਸ਼ਾਨਾ ਬਣਾਇਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਤਾਂ ਕੈਦ ਹੋਈਆਂ ਨੇ ਤਸਵੀਰਾਂ ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚ। ਸੀਸੀਟੀਵੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਚੋਰ ਆਉਂਦੇ ਨੇ, ਉਸ ਤੋਂ ਬਾਅਦ ਗੱਡੀ ਦੇ ਟਾਇਰ ਖੋਲਦੇ ਨੇ ਤੇ ਗੱਡੀ ਨੂੰ ਜਿਹੜਾ ਕਿ ਇੱਟਾਂ ਦਾ ਸਹਾਰਾ ਦੇ ਕੇ ਛੱਡ ਜਾਂਦੇ ਨੇ ਤੇ ਟਾਇਰ ਲਾਹ ਕੇ ਲੈ ਜਾਂਦੇ ਨੇ। ਤਾਂ ਜਦੋਂ ਇਸ ਮਾਮਲੇ ਦੇ ਬਾਰੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਸ ਦੇ ਆਧਾਰ ਦੇ ਉੱਤੇ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਹੈ ਕਿ ਤੁਸੀਂ ਜ਼ਰੂਰ ਆਪਣੇ ਘਰਾਂ ਦੇ ਬਾਹਰ ਨਜ਼ਰ ਰੱਖੋ, ਚੌਕੀਦਾਰ ਰੱਖੋ, ਜੇਕਰ ਤੁਹਾਨੂੰ ਕੋਈ ਸ਼ੱਕੀ ਲੱਗਦਾ ਹੈ ਤਾਂ ਉਸ ਦੀ ਉਸ ਦੀ ਇਤਲਾਹ ਜ਼ਰੂਰ ਪੁਲਿਸ ਤੱਕ ਪਹੁੰਚਾਓ। ਗੱਡੀਆਂ ਦੇ ਟਾਇਰ ਚੋਰੀ ਕਰਕੇ ਗੱਡੀ ਨੂੰ ਇੱਟਾਂ ਦੇ ਸਹਾਰੇ ਛੱਡ ਜਾਣ ਵਾਲਾ ਗਿਰੋਹ ਇੱਕ ਵਾਰ ਫੇਰ ਤੋਂ ਐਕਟਿਵ ਹੁੰਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਲੁਧਿਆਣਾ ਦੇ ਸਿਵਲ ਲਾਈਨ ਏਰੀਆ ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਨੂੰ ਜਿਹੜਾ ਇੱਟਾਂ ਦੇ ਸਹਾਰੇ ਇਹ ਚੋਰ ਖੜਾ ਕਰਕੇ ਛੱਡ ਗਏ ਨੇ ਤੇ ਟਾਇਰ ਜਿਹੜੇ ਇਹਨਾਂ ਦੇ ਵੱਲੋਂ ਲਾਹ ਕੇ ਇਹ ਲੈ ਗਏ ਨੇ। ਤਾਂ ਦੱਸਿਆ ਜਾ ਰਿਹਾ ਹੈ ਕਿ ਦੋ ਤਿੰਨ ਗੱਡੀਆਂ ਜਿਹੜੀਆਂ ਕਿ ਚੋਰਾਂ ਨੇ ਦੋ ਤਿੰਨ ਗੱਡੀਆਂ ਨੂੰ ਨਿਸ਼ਾਨਾ ਬਣਾਇਆ, ਜਿਸ ਦੀਆਂ ਸੀਸੀਟੀਵੀ ਤਸਵੀਰਾਂ ਵੀ ਜਿਹੜੀਆਂ ਸਾਹਮਣੇ ਆਈਆਂ ਨੇ, ਤਾਂ ਕੈਦ ਹੋਈਆਂ ਨੇ ਤਸਵੀਰਾਂ ਇਹ ਸੀਸੀਟੀਵੀ ਕੈਮਰਿਆਂ ਦੇ ਵਿੱਚ। ਸੀਸੀਟੀਵੀ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕੁਝ ਚੋਰ ਆਉਂਦੇ ਨੇ, ਉਸ ਤੋਂ ਬਾਅਦ ਗੱਡੀ ਦੇ ਟਾਇਰ ਖੋਲਦੇ ਨੇ ਤੇ ਗੱਡੀ ਨੂੰ ਜਿਹੜਾ ਕਿ ਇੱਟਾਂ ਦਾ ਸਹਾਰਾ ਦੇ ਕੇ ਛੱਡ ਜਾਂਦੇ ਨੇ ਤੇ ਟਾਇਰ ਲਹਾ ਕੇ ਲੈ ਜਾਂਦੇ ਨੇ। ਤਾਂ ਜਦੋਂ ਇਸ ਮਾਮਲੇ ਦੇ ਬਾਰੇ ਪੁਲਿਸ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਪੁਲਿਸ ਦੇ ਵੱਲੋਂ ਜਿਹੜੀ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ, ਉਸ ਦੇ ਆਧਾਰ ਦੇ ਉੱਤੇ ਜਿਹੜੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਲੋਕਾਂ ਨੂੰ ਅਵੇਅਰ ਕੀਤਾ ਗਿਆ ਹੈ ਕਿ ਤੁਸੀਂ ਜ਼ਰੂਰ ਆਪਣੇ ਘਰਾਂ ਦੇ ਬਾਹਰ ਨਜ਼ਰ ਰੱਖੋ, ਚੌਕੀਦਾਰ ਰੱਖੋ, ਜੇਕਰ ਤੁਹਾਨੂੰ ਕੋਈ ਸ਼ੱਕੀ ਲੱਗਦਾ ਹੈ ਤਾਂ ਉਸ ਦੀ ਉਸ ਦੀ ਇਤਲਾਹ ਜ਼ਰੂਰ ਪੁਲਿਸ ਤੱਕ ਪਹੁੰਚਾਓ।